ਮੇਰੇ YouTube channel ਸ਼ੈਰੀ ਘੁਮਾਣ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਅੱਜ ਅਸੀਂ ਚੱਲੇ ਆ ਚੀਚੇ ਭਕਣੇ, ਉੱਥੇ ਮੇਰੇ ਸਹੁਰੇ ਆ ਤੇ ਉੱਥੇ ਪਿੰਡ ਹੈਗਾ ਲਾਗੇ ਲੱਧੇਵਾਲ ਤੇ ਉੱਥੇ ਜਨਮ ਸਥਾਨ ਹੈਗਾ ਬਾਬਾ ਬਘੇਲ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਤੇ ਇੱਥੇ ਜੋੜ ਮੇਲਾ ਹੁੰਦਾ ਤੇ ਹਰ ਸਾਲ ਆਪਾਂ ਉੱਥੇ ਮੱਥਾ ਟੇਕਣ ਜ਼ਰੂਰ ਜਾਂਦੇ ਆ। ਤੇ ਅੱਜ ਦਾ ਵਲੌਗ ਤੁਹਾਨੂੰ ਵਿਖਾਵਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਤਿਆਰੀ ਲਗਭਗ ਹੋ ਚੁੱਕੀ ਆ, ਬਸ ਹੁਣ ਆਪਾਂ ਘਰੋਂ ਨਿਕਲਣ ਲੱਗੇ ਆ। ਉਹ ਸੈਮ ਨੂਰ ਚੱਲਿਆ ਅੱਜ ਨਾਨਕੇ। ਦੇਖੋ ਕਿੰਨੀ ਗਰਮੀ ਦੇ ਵਿੱਚ ਮੁੜਕੋ ਮੁੜਕੀ ਹੋ ਗਿਆ ਸੈਮ ਨੂਰ। ਉਧਰ ਦੇਖੋ, ਉਧਰ ਦੇਖੋ, ਦੇਖੋ ਦੇਖੋ। ਪਿੰਡੋਂ ਆਪਾਂ ਤੁਰ ਪਏ ਆ। ਪ੍ਰਧਾਨ ਜੀ ਨਾਲ ਸਾਡੇ ਡਾਨ ਸਾਹਿਬ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਮਹਿਤੇ ਤੇ ਥੋੜਾ ਜਿਹਾ ਇੱਥੇ ਰੁਕੇ ਆ ਆਪਾਂ, ਕੋਈ ਸਮਾਨ ਲੈਣਾ ਸੀ ਤੇ ਸੈਮ ਨੂਰ ਨੂੰ ਨੀਂਦ ਆ ਗਈ, ਉਹ ਤੇ ਸੌਂ ਗਈ ਆ। ਤੇ ਘੰਟੇ ਕੁ ਤੱਕ ਆਪਾਂ ਪਹੁੰਚ ਜਾਣਾ। ਇਸ ਟਾਈਮ ਤੇ ਆਪਾਂ ਪਹੁੰਚ ਚੁੱਕੇ ਹਾਂ ਢਪਈ ਪਿੰਡ ਤੇ ਇੱਥੇ ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਬੋਹੜ ਦਾ ਰੁੱਖ, ਇਹ ਪਹਿਲਾਂ ਰੋਡ ਦੇ ਵਿੱਚ ਆ ਗਿਆ ਸੀ, ਪਰ ਪਿੰਡ ਦੇ ਆ ਲੋਕਾਂ ਨੇ ਅਪੀਲ ਕਰਕੇ ਇਹਨੂੰ ਜਿਹੜਾ ਵਾ ਰੋਡ ਦੇ ਸਾਈਡ ਤੋਂ ਕਢਵਾ ਕੇ ਤੇ ਰੁੱਖ ਬਚਾ ਲਿਆ। ਬਹੁਤ ਵਧੀਆ ਇਹ ਕਾਰਵਾਈ ਕਰਵਾਈ। ਇਸ ਟਾਈਮ ਆਪਾਂ ਹੈਗੇ ਆ ਜੀ ਅੰਮ੍ਰਿਤਸਰ ਖਾਸਾ ਬਾਈਪਾਸ, ਜਿਹੜਾ ਬਾਹਰ ਦੀ ਨਿਕਲਦਾ, ਅਟਾਰੀ ਨੂੰ ਜਾਂਦਾ ਜਿਹੜਾ। ਤੇ ਰੋਡ ਕਾਫੀ ਵਧੀਆ ਬਣਿਆ ਹੋਇਆ। ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਇੰਡੀਆ ਗੇਟ ਅੰਮ੍ਰਿਤਸਰ ਤੇ ਇੱਥੋਂ ਆਪਾਂ ਹੁਣ ਆਪਣੇ ਬ੍ਰਦਰ ਇਨ ਲਾਅ ਨੂੰ ਨਾਲ ਲੈਣਾ ਤੇ ਫਿਰ ਆਪਾਂ ਜਾਵਾਂਗੇ ਚੀਚੇ ਭਕਣੇ ਤੇ ਨਾਲ ਹੀ ਆ ਚੀਚਾ।
ਅੱਜ 1:30 ਵਜੇ।
ਫ੍ਰੀ ਸੇਵਾ ਲੈ ਕੇ ਆਉਂਦਾ ਵਾ। ਠੀਕ। ਫ੍ਰੀ ਸੇਵਾ ਲੈ ਕੇ ਆਉਂਦੇ ਨੇ। ਉਹ ਜਿੰਨੀਆਂ ਸਵਾਰੀਆਂ ਬਹਿ ਗਈਆਂ, ਬਹਿ ਗਈਆਂ, ਉਹਦਾ ਵੀ ਕੀ ਕਸੂਰ ਸੀ ਉਹਦਾ? ਆਟੋ ਜਿੰਨੀਆਂ ਬਹਿ ਗਈਆਂ।
ਅਸੀਂ ਕਰ ਲਈ ਆ ਪਾਰਕਿੰਗ ਦੇ ਵਿੱਚ ਪਾਰਕ ਤੇ ਹੁਣ ਆਪਾਂ ਪਹੁੰਚ ਚੁੱਕੇ ਆ ਪਿੰਡ ਲੱਧੇਵਾਲ, Dhan Dhan Baba Baghel Singh ਚੱਲ ਰਿਹਾ ਜੋੜ ਮੇਲਾ।
ਭਾਈ ਮੱਖਣ ਸਿੰਘ।
ਖਰੀਦ ਹੁੰਦੇ ਤੇਗ ਜ਼ੁਲਮ ਦੀ ਜਿਨ੍ਹਾਂ ਨੂੰ ਝਟਕਦੀ ਏ, ਢਹਿੰਦੇ ਦਿਲਾਂ ਦੀ ਉਹ ਉਮੀਦ ਹੁੰਦੇ, ਜਿੱਥੇ ਮਾਵਾਂ ਦੇ ਲਾਲ ਸ਼ਹੀਦ ਹੁੰਦੇ।
ਬਣਦੇ ਕਦੇ ਇਤਿਹਾਸ ਨਾ ਇਸ ਕੱਲੇ।
ਬੁਰੀ ਸੰਗਤ ਵੀ ਕਦੇ ਕਰਦਾ ਮਾੜਾ ਧੰਦਾ ਹਾਂ। ਮੈਂ ਚਰਨੀ ਮਾਧੋ ਦਾਸ ਕਹੇ ਸਤਿਗੁਰ ਜੀ ਤੇਰਾ, ਦਾਤਾ ਜੀ ਤੇਰਾ ਬੰਦਾ ਹਾਂ।
ਇਸ ਦੀਵਾਨ ਦੇ ਵਿੱਚ ਵਿਸ਼ੇਸ਼ ਕਰਕੇ ਮੇਰੇ ਸਤਿਕਾਰਯੋਗ ਉਸਤਾਦ ਜੀ ਸ਼੍ਰੋਮਣੀ ਕਵੀਸ਼ਰ ਗਿਆਨੀ ਅਮਰਜੀਤ ਸਿੰਘ ਜੀ ਸਭਰਾਵਾਂ ਵਾਲੇ, ਕਲਾ ਕਰਕੇ ਉਹ ਮੇਰੇ ਸਤਿਕਾਰਯੋਗ ਉਸਤਾਦ ਜੀ ਨੇ, ਸੰਸਾਰੀ ਰਿਸ਼ਤੇ ਤੋਂ ਮੇਰੇ ਵੱਡੇ ਭਰਾਤਾ ਨੇ, ਜੋ ਇਸ ਮੌਕੇ ਵਿਦੇਸ਼ ਦੀ ਧਰਤੀ, ਯੂਰਪ ਦੀ ਧਰਤੀ, ਜਰਮਨ ਦੀ ਧਰਤੀ ਤੇ ਗਏ ਹੋਏ ਨੇ, ਜਿਨ੍ਹਾਂ ਨੇ ਅਗਸਤ ਦੇ ਪਹਿਲੇ ਹਫ਼ਤੇ ਆਉਣਾ ਹੈ। ਸੋ ਸਤਿਕਾਰਯੋਗ ਬਾਬਾ ਊਧਮ ਸਿੰਘ ਸਾਹਿਬ ਹੋਣਾਂ ਦਾ ਹੁਕਮ ਸੀ, ਤੋ ਬਾਬਾ ਜੀ ਹੋਣਾਂ ਦੇ ਹੁਕਮ ਦੇ ਬੱਧੇ ਹੋਏ ਅਸੀਂ ਆਪ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚੇ ਹਾਂ। ਗੁਰੂ ਸਾਹਿਬ ਜੀ ਦੇ ਹੋਈ ਹੈ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਨੇ ਸਾਨੂੰ ਵਰਜਿਤ ਕੀਤਾ ਹੈ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਾਨੂੰ ਇਹ ਸੱਚੇ ਗੁਰੂ ਦੇ ਲੜ ਲਾ ਕੇ ਗਏ। ਦਸ਼ਮੇਸ਼ ਪਿਤਾ ਨੇ ਆਖਿਆ, ਜਿਹੜਾ ਗਿਆਨ ਤੋਂ ਸੱਖਣਾ ਭਾਂਡਾ ਨਾ ਤੇਰਾ ਅਜੇ ਮਨ, ਅਜੇ ਹੋਰ ਤੈਨੂੰ ਗਿਆਨ, ਅਜੇ ਹੋਰ ਤੈਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਵਿਚਾਰਧਾਰਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦਾ ਸੰਵਿਧਾਨ ਤੋਂ ਜਾਣੂ ਕਰਵਾਇਆ ਜਾਵੇ। ਸਮਾਂ ਆਪਣੀ ਚਾਲੇ ਚੱਲਦਾ ਚੱਲੀ ਗਿਆ। ਇੱਕ ਦਿਨ ਦਾਤਾਰ ਪਿਤਾ ਨੇ ਹੁਕਮ ਕੀਤਾ ਪੰਜ ਪਿਆਰੇ ਸਾਹਿਬਾਨਾਂ ਨੂੰ, ਖੰਡੇ ਦੀ ਪੌਲ ਅੰਮ੍ਰਿਤ ਤਿਆਰ ਹੋਇਆ। ਮਾਧੋ ਦਾਸ ਨੇ ਛਕਿਆ ਤੇ ਇਹਦਾ ਨਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਰੱਖਿਆ। ਪਰ ਪਿਆਰ ਵਿੱਚ ਗੁਰੂ ਸਾਹਿਬ ਇਹਨੂੰ ਬੰਦਾ ਸਿੰਘ ਕਹਿ ਕੇ ਆਵਾਜ਼ ਮਾਰਿਆ ਕਰਦੇ ਸੀ। ਇਹਨੇ ਆਖਿਆ ਸੀ, ਦਾਦਾ ਜੀ, ਮੈਂ ਤੁਹਾਡਾ ਬੰਦਾ ਹਾਂ। ਸੋ ਇਸ ਵਾਸਤੇ ਕਲਗੀਧਰ ਦਾਤਾਰ ਪਿਤਾ ਬੜੀ ਰਹਿਮਤ ਕਰਦੇ ਆ ਇਸ ਸਿੱਖ ਦੇ ਉੱਪਰ।
ਬੰਦਾ ਸਿੰਘ, ਜਿਹਨੂੰ ਬਾਬਾ ਬੰਦਾ ਸਿੰਘ ਬਹਾਦਰ, ਜਿਹਨੂੰ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਆਖਿਆ ਜਾਂਦਾ ਹੈ, ਕਮਾਲ ਕਰਕੇ ਰੱਖ ਦਿੱਤੀ ਆਉਣ ਵਾਲੇ ਸਮੇਂ ਅੰਦਰ ਉਸ ਮਹਾਨ ਮਰਦ ਨੇ। ਦਸ਼ਮੇਸ਼ ਪਿਤਾ ਜੀ ਨੇ ਖੰਡੇ ਬਾਟੇ ਦੀ ਪੌਲ ਉਸ ਵਕਤ ਤਿਆਰ ਕਰਵਾਈ ਬਾਬਾ ਬੰਦਾ ਸਿੰਘ ਬਹਾਦਰ, ਔਰ ਉਸ ਵਕਤ ਦੇ ਜਿਹੜੇ ਚੇਲੇ ਸਨ ਅੱਧਿਓਂ ਵੱਧ ਉਹ ਵੀ ਗੁਰੂ ਵਾਲੇ ਬਣ ਗਏ। ਹੁਣ ਦਸ਼ਮੇਸ਼ ਪਿਤਾ ਉੱਥੋਂ ਚੱਲਣ ਲੱਗੇ ਦੀ ਕੁਟੀਆ ਵਿੱਚੋਂ, ਔਰ ਇਹ ਚੱਲਣ ਵਾਰ ਗੁਰੂ ਸਾਹਿਬ ਬਹਾਦਰ ਦੇ ਘਰ ਦੇ ਉੱਪਰ ਵਾਧਾ ਕੀਤਾ। ਵਜ਼ੀਰ ਖਾਨ ਹੈ, ਸੁੱਚਾ ਨੰਦ ਹੈ, ਗੰਗੂ ਚੰਡਾਲ, ਜਾਨੀ ਖਾਂ, ਮਾਨੀ ਖਾਂ, ਇਹ ਲੋਕ ਮੈਂ ਗ੍ਰਿਫਤਾਰ ਕਰਵਾ ਦੇਵਾਂਗਾ ਜਾਂ ਸਜ਼ਾ ਦੇ ਦੇਵਾਂਗਾ। ਪਰ ਬਹਾਦਰ ਸ਼ਾਹ ਕੌਲ ਤੋਂ ਮੁਕਰ ਗਿਆ। ਅੱਜ ਵੀ ਵੇਖਦੇ ਆ ਨਾ, ਜਿੰਨਾ ਚਿਰ ਬੰਦੇ ਨੂੰ ਕੁਰਸੀ ਨਹੀਂ ਮਿਲਦੀ, ਓਨਾ ਚਿਰ ਜ਼ਬਾਨ ਕੁਝ ਹੋਰ ਹੁੰਦੀ ਹੈ, ਓਨਾ ਚਿਰ ਬੜੇ ਲਾਰੇ ਲਾਏ ਜਾਂਦੇ ਆ, ਤੇ ਜਦ ਬਹਿ ਜਾਂਦੇ ਆ ਕੁਰਸੀ ਤੇ, ਜਦ ਬਣ ਜਾਂਦੇ ਆ ਬਾਦਸ਼ਾਹ, ਫਿਰ ਪਰਜਾ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਵੇਖ ਲਓ ਸਮੇਂ ਦੀ ਹਕੂਮਤ ਨੇ ਕੀ ਕੁਝ ਕੀਤਾ। ਅੰਮ੍ਰਿਤ ਛਕਾਉਣ ਵਾਲਿਆਂ ਨੂੰ NSA ਲਾ ਕੇ ਉਹ ਡਿਬਰੂਗੜ੍ਹ ਭੇਜ ਦਿੱਤਾ, ਜਿਨ੍ਹਾਂ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ, ਜਿਨ੍ਹਾਂ ਨੇ ਜਵਾਨੀ ਦੀ ਗੱਲ ਕੀਤੀ।
ਤੇਰੇ ਸਾਵੇਂ ਬੰਦਿਆਂ ਨਾ ਵੈਰੀ ਅੜੇਗਾ, ਯਾਦ ਰੱਖੀਂ ਜਿਹੜਾ ਅੜੇ।
ਕਿੱਥੇ ਲੱਗਦਾ ਸੀ? ਜਦੋਂ ਸਿੱਖਾਂ ਨੂੰ ਵੱਧ ਘੱਟ ਬੋਲੀ ਗਿਆ, ਫਿਰ ਬਾਬੇ ਤਾਰਾ ਸਿੰਘ ਨਿਹੰਗ ਸਿੰਘ ਸਾਹਿਬ ਨੇ ਸਮਝਾਉਣ ਦਾ ਜਿਵੇਂ ਯਤਨ ਕੀਤਾ ਇਸ ਸਾਹਿਬ ਰਾਏ ਚੌਧਰੀ ਨੂੰ। ਅਕਲ ਦੀਆਂ ਗੱਲਾਂ, ਗਿਆਨ ਦੀਆਂ ਗੱਲਾਂ ਬਾਬਾ ਤਾਰਾ ਸਿੰਘ ਸਾਹਿਬ ਨੇ ਕਹਿਣੀਆਂ ਇਸ ਤਰ੍ਹਾਂ ਸ਼ੁਰੂ ਕੀਤੀਆਂ।
ਹੰਕਾਰ ਚੌਧਰੀ ਸਾਹਿਬ ਜੀ ਇਤਨਾ ਨੀ ਚੰਗਾ, ਚੁੱਕਿਆ ਮੈਲਾ ਹੋਏ ਨਾ ਨਿਰਮਲ ਜਲ ਗੰਗਾ।
ਸਵਾਈਏ ਪਹਿਲੇ, ਫੇਰ ਆਉਂਦੇ ਆ। ਪਹਿਲੇ ਇਹਨੂੰ ਸਵਾਈਏ ਪਹਿਲੇ, ਫੇਰ ਆਈਏ। ਚਲਿਏ, ਪਹਿਲੇ ਇਹਨੂੰ ਸਵਾ ਦਈਏ, ਫੇਰ ਆਉਂਦੇ ਆ।
ਕਲਗੀਆਂ ਨੇ ਸੋਚਿਆ ਉਹੀ ਹੋਣਗੇ। ਬਾਬੇ ਬਘੇਲ ਸਿੰਘ ਨੇ ਸੋਚਿਆ ਕਿ ਜੇ ਮੈਂ ਡੇਰੇ ਵਾਲੇ ਸਿੰਘਾਂ ਨੂੰ ਦੱਸਿਆ, ਉਹ ਕਹਿਣਗੇ ਡਰਦਾ ਹੀ ਆ ਗਿਆ। ਰੋਜ਼ ਤੇ ਗੱਲਾਂ ਸੁਣਦਾ ਸਾਂ। ਕਲਗੀਆਂ ਵਾਲੇ ਪਾਤਸ਼ਾਹ ਨੇ 10 ਲੱਖ ਦਾ ਮੁਕਾਬਲਾ
ਗੋਲੀ ਛੱਡਤੀ ਬਾਬੇ ਨੇ ਠਾ ਕਰਕੇ, ਉਸ ਵੇਲੇ ਜਹੰਨਮ ਨੂੰ ਤੁਰ ਗਿਆ।
ਤੇ ਜਿਸ ਨੇ ਵਾਰ ਰੋਕਿਆ ਛਾਤੀ ਦਾ ਕਰਕੇ, ਹੁਣ ਲਾਏ ਹੀ ਉਹੀ ਬਘੇਲ ਸਿੰਘ ਹੁਣ ਬਾਜ਼ੀਓ ਦੱਸਣਾ।
ਬਾਬੇ ਬਘੇਲ ਸਿੰਘ ਨੇ
ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਮਾਰ ਲਲਕਾਰਾ ਵੈਰੀ ਜੰਡ ਘੇਰ ਲੈ, ਜੰਡ ਘੇਰ ਲੈ, ਜੰਡ ਘੇਰ ਲੈ। ਮਾਰ ਲਲਕਾਰਾ ਵੈਰੀ ਜੰਡ ਘੇਰ ਲੈ, ਮਨ ਕਰ ਵੈਰੀ ਅੱਗੇ ਲਈ ਪਰੇਰ ਲੈ, ਮਨ ਕਰ ਵੈਰੀ ਅੱਗੇ ਲਈ ਪਰੇਰ ਲੈ।
ਨੱਚ ਗਿਆ।
ਮੱਚ ਦੇ ਚਿਰਾਗਾਂ ਦੇ, ਡੋਲ ਦਿੱਤੇ ਤੇਲ ਮੱਚ ਦੇ ਚਿਰਾਗਾਂ ਦੇ।
ਅੱਜ ਮੈਦਾਨ ਵਾਸੀ ਗਏ ਗੱਜ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਆਉਂਦੇ ਅਸਵਾਰ ਵਧ ਵਧ ਘੇਰ ਨੂੰ, ਰੋਕੇ ਕੱਲਾ ਸੂਰਮਾ ਸ਼ੀਰਾਂ ਦੇ ਡੇਰੇ ਨੂੰ, ਰੋਕੇ ਕੱਲਾ ਸੂਰ।
ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਅੱਗੇ ਆਏ ਜੋਧ ਆਸ਼ਿਕ ਸੀ ਹੂਰ ਦੇ, ਤੁੰਬੇ ਜਿਵੇਂ ਦੱਤ ਸਿਰ ਫਿੱਟੇ ਸੂਰਾਂ ਦੇ, ਤੁੰਬੇ ਜਿਵੇਂ ਦੱਤ ਸਿਰ ਫਿੱਟੇ ਸੂਰਾਂ ਦੇ।
ਅੱਗੇ ਆਇਆ ਬਾਬੇ ਤੋਂ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਓ ਛੇਲਿਆਂ ਦੇ ਵੜ ਜਿਸ ਸ਼ੇਰ ਮੁੱਕਦਾ, ਸ਼ੇਰ ਮੁੱਕਦਾ, ਸ਼ੇਰ ਮੁੱਕਦਾ। ਛੇਲਿਆਂ ਦੇ ਵੜ ਜਿਸ ਸ਼ੇਰ ਮੁੱਕਦਾ, ਚੱਲਿਆ ਨਿਸ਼ਾਨਾ ਉਹਦਾ ਨਹੀਂ ਸੀ ਉੱਕਦਾ, ਚੱਲਿਆ ਨਿਸ਼ਾਨਾ ਉਹਦਾ ਨਹੀਂ ਸੀ ਉੱਕਦਾ।
ਕੋਈ ਕੋਈ ਭਾਗਾਂ ਵਾਲਾ ਇਸ ਮਾਰੋਂ ਬਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਵੈਰੀ ਦੀ ਕਰਾ ਕੇ ਡਿੱਗਿਆ, ਕਾਫੀ ਸਵਾਰੀ ਅੱਗੇ ਜਾ ਕੇ ਡਿੱਗਿਆ, ਕਾਫੀ ਸਵਾਰੀ ਅੱਗੇ ਜਾ ਕੇ ਡਿੱਗਿਆ।
ਦੀ ਪਤੰਗ ਲਾਡੀ ਉੱਤੇ ਬਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਸੀ ਮੌਤ ਤੱਕ ਲੋਕਾਂ ਦੀ ਖੁਸ਼ੀ ਮਨਾ ਸੀ।
ਬਾਬੇ ਦੇ ਮੁੱਢ ਵੱਜਣਾ ਮਕਾ ਦਾ, ਢਾਲਿਆ ਸਿੰਘਾਂ ਨੇ ਰੂਪ ਜੰਮ ਦਾ।
ਕੁੱਤੇ ਉੱਤੇ ਰੰਗ ਛੇੜ ਕੇ ਬੈਠ ਗਿਆ ਮਾਰ ਗਈਆਂ ਨੂੰ ਨਵੇੜ।
ਢਾਲਿਆ ਸਿੰਘਾਂ ਨੇ ਰੂਪ ਜੰਮ ਦਾ।
ਰਾਮ ਨੇ ਤੁਸੀਂ ਚਲਾਉਂਦਾ ਵਾਰ ਨੂੰ ਕੀਤਾ ਸਿੰਘ ਜ਼ਖਮੀ ਸਿੱਧਾ।